ਵੀ ਜਿਹੜਾ ਸਿਹਰਾ ਵਾ, ਉਹ ਮੈਂ ਕਲਾਨੌਰ ਵਾਸੀਆਂ ਨੂੰ ਦਿੰਦੇ ਆ ਵੀ ਆਲਮੋਸਟ 12-13 ਸਾਲ ਬਾਅਦ ਜਾ ਕੇ ਕਿਤੇ ਉਹਨਾਂ ਦੀ ਸੁਣਵਾਈ ਹੋਈ ਹੈ। ਤੇ ਸਾਨੂੰ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਤੇ ਪੂਰਾ ਭਰੋਸਾ ਸੀਗਾ ਵੀ ਉਹ ਸਾਡੀ ਇਸ ਚੀਜ਼ ਨੂੰ ਮਤਲਬ ਸੀਰੀਅਸਲੀ ਕਰਨਗੇ ਐਂਟਰਟੇਨ। ਤੇ ਉਹਨਾਂ ਵਧੀਆ ਇਸ ਚੀਜ਼ ਦਾ ਮਤਲਬ PIL ਦੇ ਨਾਲ ਹੀ ਇਸ ਡਿਸੀਜਨ ਤੇ ਪਹੁੰਚੇ ਨੇ ਵੀ ਹੁਣ ਕਲਾਨੌਰ ਦੇ ਵਿੱਚ ਇਲੈਕਸ਼ਨ ਹੋਣ ਜਾ ਰਹੀ ਹੈ, ਵੀ ਜਿਹਦਾ ਲੋਕੀ ਭੁੱਲ ਹੀ ਚੁੱਕੇ ਸੀਗੀ, ਵੀ ਉਹ ਹਰ ਇੱਕ ਨੂੰ ਇਹ ਇੱਕ ਲਾਈਕ ਡ੍ਰੀਮ ਦੀ ਤਰ੍ਹਾਂ ਲੱਗਦਾ ਸੀ ਕਿ ਪਤਾ ਨਹੀਂ ਯਾਰ ਹੋਊਗੀ ਵੀ ਕਿ ਨਹੀਂ।
ਲੋਕਾਂ ਨੂੰ ਐਂ ਲੱਗ ਰਿਹਾ ਵੀ ਜਿਵੇਂ ਸਰਕਾਰ ਇਲੈਕਸ਼ਨ ਕਰਾ ਰਹੀ ਹੈ, ਇਹ ਸੱਚਾਈ ਕੀ ਹੈ?
ਵੇਖੋ ਜੀ, ਆਪਣਾ ਸਰਕਾਰ ਵੀ ਸਾਡੀ ਹੈ ਜੀ, ਠੀਕ ਹੈ ਜੀ, ਆਪ ਹੀ ਸਰਕਾਰ ਬਣਾਈ ਹੈ। 2024 ਦੇ ਵਿੱਚ ਵਿਧਾਨ ਸਭਾ ਵੀ MLA ਸਾਹਿਬ ਨੂੰ ਇੱਥੋਂ ਕਲਾਨੌਰ ਬਲਾਕ ਦੇ ਵਿੱਚੋਂ ਪੂਰੀ ਲੀਡ ਦੇ ਨਾਲ ਜਿਤਾ ਕੇ ਭੇਜਿਆ। ਡੇਢ ਮਹੀਨਾ ਅਸੀਂ ਘਰਾਂ 'ਚ ਸੁੱਤੇ ਨਹੀਂ, 12-1 ਵਜੇ ਘਰੇ ਜਾਈਦਾ ਸੀਗਾ ਤੇ ਸਵੇਰੇ ਸੁੱਤੇ ਹੋਈਦਾ ਸੀ ਤੇ ਬੱਚੇ ਸਕੂਲ ਚਲੇ ਜਾਂਦੇ ਸੀ, ਤੇ ਜਦੋਂ ਅਸੀਂ ਰਾਤੀ ਘਰੇ ਆਉਣਾ ਤੇ ਬੱਚੇ ਸੁੱਤੇ ਹੁੰਦੇ ਵੀ ਡੇਢ ਮਹੀਨਾ ਅਸੀਂ ਬੱਚਿਆਂ ਦੇ ਮੂੰਹ ਨਹੀਂ ਵੇਖੇ, ਵੀ ਇੰਨਾ ਜ਼ੋਰ ਲਾਇਆ ਸੀ ਇਲੈਕਸ਼ਨ ਦੇ ਵਿੱਚ। ਦਿਨ ਰਾਤ ਇੱਕ ਕਰਕੇ ਸਾਡੇ ਪੰਜਾਬ ਪ੍ਰਧਾਨ ਸਰਦਾਰ ਅਮਨ ਸ਼ੇਰ ਸਿੰਘ ਚੈਰੀਕਲ ਸੀ, ਉਹਨਾਂ ਦੀ ਗਾਈਡੈਂਸ ਦੇ ਥੱਲੇ ਅਸੀਂ ਸਾਰੇ ਬਲਾਕ 'ਚ ਵਰਕ ਕੀਤਾ ਤੇ ਵਿਧਾਨ ਸਭਾ ਭੇਜਿਆ। ਅਸੀਂ ਇਹਨੂੰ ਇੱਕ ਨਾ ਕੰਟਰੋਵਰਸ਼ੀਅਲ ਮੁੱਦਾ ਨਹੀਂ ਬਣਾਉਣਾ ਵੀ ਇਹ ਸਿਹਰਾ ਕਿਹਨੂੰ ਜਾਂਦਾ। ਵੇਖੋ, ਆਪਾਂ ਪਹਿਲ ਕੀਤੀ ਸੀਗੀ, ਲੋਕੀ ਸਮੇਂ-ਸਮੇਂ ਬਿਆਨਬਾਜ਼ੀ ਕਰਦੇ ਸੀਗੇ, ਪਰ ਉਹਦਾ ਕੋਈ ਠੋਸ ਰਿਜ਼ਲਟ ਨਹੀਂ ਨਿਕਲਦਾ। ਤੇ ਇਹ ਸਾਰਿਆਂ ਨੂੰ ਪਤਾ ਹੈ ਵੀ ਹਾਈ ਕੋਰਟ ਜਾਣ ਕਰਕੇ ਹੀ ਵੀ ਇਸ ਜਿਹੜੀ ਗੱਲ ਨੂੰ ਬੂਰ ਪਿਆ ਵਾ, ਉਹ ਤੁਹਾਡੇ ਸਾਹਮਣੇ ਆ। ਹਾਈ ਕੋਰਟ ਦੀ ਹਰ ਤਰੀਕ ਦੇ ਉੱਥੇ ਕੀ ਹੋਇਆ ਵਾ, ਉਹ ਸਾਰਾ ਕੁਝ ਲੋਕਾਂ ਦੇ ਹੂ ਬਹੂ ਲੈ ਕੇ ਆਵਾਂਗੇ। ਜਸਟ ਆਪਾਂ ਵੇਟ ਕਰਨ ਡਏ ਆ ਵੀ ਇਹਨਾਂ ਦੀ ਪ੍ਰਤੀਕਿਰਿਆ ਵੇਖ ਲਈਏ ਵੀ ਖੱਬੇ ਸੱਜੇ ਕੀ ਜਾਂਦੀ ਆ। ਤੇ ਲਾਸਟ ਹੀਅਰਿੰਗ ਦੇ ਉੱਤੇ ਇਹਨਾਂ ਨੂੰ 10,000 ਫਾਈਨ ਕੀਤਾ ਸੀਗਾ ਵੀ ਇਹਨਾਂ ਰਿਪਲਾਈ ਨਹੀਂ ਫਾਈਲ ਕੀਤਾ। ਫਿਰ ਅਗਲੀ ਤਰੀਕ ਹੈ 22 ਜਨਵਰੀ 2026 'ਚ ਹੁਣ ਜਿਹੜੀ ਆਉਣੀ ਆ, ਉਹਦੇ ਵਿੱਚ ਇਹਨਾਂ ਮੇਕ ਸ਼ੋਰ ਕੀਤਾ ਸੀਗਾ ਐਡਵੋਕੇਟ ਜਨਰਲ ਨੇ ਵੀ ਅਸੀਂ ਜਿਹੜੀ ਅਗਲੀ ਤਰੀਕ ਆ ਉਹ ਤੋਂ ਪਹਿਲਾਂ ਦੀ ਪੰਚਾਇਤ ਇਲੈਕਸ਼ਨ ਦੀ ਨੋਟੀਫਿਕੇਸ਼ਨ ਕਰਕੇ ਤੇ ਕੋਸ਼ਿਸ਼ ਕਰਾਂਗੇ ਇਲੈਕਸ਼ਨ ਕਰਾ ਕੇ ਫਿਰ ਤੁਹਾਡੇ ਕੋਲ ਤਰੀਕ ਤੇ ਆਵਾਂਗੇ। ਇਹ ਉਹਦੇ ਸਦਕਾ ਹੀ ਇਹ ਨੋਟੀਫਿਕੇਸ਼ਨ ਹੋਈ ਆ ਤੇ ਹੁਣ ਇਲੈਕਸ਼ਨ ਹੋਣ ਜਾ ਰਹੀ ਹੈ।
ਬੜਾ ਵੱਡਾ ਜਿਗਰਾ ਹੁੰਦਾ ਜੀ, ਸਰਕਾਰ ਦੇ ਹੁੰਦੇ ਆ, ਆਪਣੀ ਸਰਕਾਰ ਹੁੰਦੇ ਆ, ਸਰਕਾਰ ਦੇ ਖਿਲਾਫ ਹੀ PIL ਪਾਉਣਾ।
ਦੇਖੋ ਜੀ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈਗੀ, ਪਰ ਜਦੋਂ ਗੱਲ ਜਨਤਾ ਦੀ ਆਉਂਦੀ ਹੈ ਨਾ, ਵੇਖੋ, ਕੋਈ ਵੀ ਸੰਪੂਰਨ ਨਹੀਂ ਹੁੰਦਾ, ਸਰਬ ਕਲਾ ਕੋਈ ਵੀ ਸੰਪੂਰਨ ਨਹੀਂ ਹੁੰਦਾ, ਕਿਤੇ ਨਾ ਕਿਤੇ ਗਲਤੀਆਂ ਆਪਣੇ ਕੋਲ ਵੀ ਹੋ ਜਾਂਦੀਆਂ ਨੇ, ਵੀ ਅਸੀਂ ਰੱਬ ਥੋੜ੍ਹਾ। ਤੇ ਫਿਰ ਉਹ ਆਪਣੀ ਸਰਕਾਰ 'ਚ ਹੁੰਦੇ ਆ, ਇਹ ਸਾਡਾ ਵੀ ਫਰਜ਼ ਬਣਦਾ ਬੀਇੰਗ ਏ ਵੋਟਰ, ਕਿਉਂਕਿ ਵੋਟਾਂ ਅਸੀਂ ਲਈਆਂ ਸੀ ਲੋਕਾਂ ਕੋਲ ਘਰਾਂ ਘਰਾਂ ਜਾ ਕੇ। ਜਦੋਂ ਅਸੀਂ ਵੋਟ ਲੈਣ ਜਾਂਦੇ ਸੀਗੇ ਤੇ ਲੋਕਾਂ, ਕਲਾਨੌਰ ਦੇ ਲੋਕਾਂ ਦੀ ਇਹੀ ਪਹਿਲਾ ਸਵਾਲ ਹੁੰਦਾ ਸੀਗਾ ਵੀ ਤੁਹਾਡੀ ਸਰਕਾਰ ਇਲੈਕਸ਼ਨ ਕਰਾਏਗੀ ਕਿ ਨਹੀਂ। ਤੇ ਉਦੋਂ ਉਹਨਾਂ ਨੂੰ ਅਸੀਂ ਇਸ ਚੀਜ਼ ਦਾ ਪੂਰਾ ਪੱਕਾ ਕੀਤਾ ਸੀਗਾ ਵੀ ਇਲੈਕਸ਼ਨ ਜ਼ਰੂਰ ਹੋਊਗੀ, ਇਸੇ ਸਰਕਾਰ 'ਚ ਹੋਊਗੀ, ਤੁਸੀਂ ਸਾਡਾ ਸਾਥ ਦਿਓ, ਸਾਨੂੰ MLA ਜਿਤਾ ਕੇ ਸਾਡਾ ਵਿਧਾਨ ਸਭਾ ਭੇਜੋ। ਜਿੱਦਣ ਸਰਦਾਰ ਗੁਰਦੀਪ ਸਿੰਘ ਰੰਧਾਵਾ ਨੇ ਵਿਧਾਨ ਸਭਾ ਦੇ ਵਿੱਚ ਇਹ ਗੱਲ ਕਹੀ ਸੀਗੀ ਵੀ ਕਲਾਨੌਰ ਦੇ ਵਿੱਚ ਇਲੈਕਸ਼ਨ ਨਹੀਂ ਹੋਈ ਤੇ ਇਹ ਕਰਵਾਈ ਜਾਏ, ਖੁਦ ਜਾ ਕੇ ਮੈਂ ਐਮਐਲਏ ਸਾਹਿਬ ਨੂੰ ਇਸ ਚੀਜ਼ ਦਾ ਐਪਰੀਸ਼ੀਏਟ ਕੀਤਾ ਵੀ ਤੁਸੀਂ ਬਹੁਤ ਵਧੀਆ ਗੱਲ ਕੀਤੀ ਆ, ਇਹ ਮਤਲਬ ਇੱਕ ਇਹ ਡ੍ਰੀਮ ਕਮ ਟਰੂ ਵਾਲੀ ਗੱਲ ਹੋਣੀ ਹੈ ਜੇ ਅਸੀਂ ਇਲੈਕਸ਼ਨ ਕਰਾ ਦਿੰਦੇ ਆ ਤੇ ਲੋਕ ਆਪ ਮੁਹਾਰੇ ਹੋ ਕੇ ਸਾਡੀ ਪਾਰਟੀ ਨਾਲ ਜੁੜਨਗੇ ਤੇ ਸਾਡੇ ਕੰਮਾਂ ਤੇ ਮੋਹਰ ਲਾਉਣਗੇ। ਚਲੋ ਉਹ ਮਤਲਬ ਗੱਲ ਫਿਰ ਉੱਥੇ ਆ ਜਾਂਦੀ ਹੈ, ਉਹ ਕੰਮ ਰਹਿ ਗਿਆ ਬਿਆਨਬਾਜ਼ੀ ਤੱਕ ਹੀ ਵੀ ਮਤਲਬ ਉਸ ਤੋਂ ਬਾਅਦ ਆਣ ਕੇ ਅਸੀਂ ਕੋਈ ਸੋਲਿਡ ਲਿਆ ਨਹੀਂ ਸਟੈਪ। ਹੁਣ ਅਸੀਂ ਗੱਲ ਕਰੀਏ ਵੀ ਪਿਛਲੇ 3-4 ਮਹੀਨੇ ਪਹਿਲਾਂ, ਜੇ ਮੈਂ ਗਲਤ ਨਾ ਹੋਵਾਂ, ਇਹ ਪੰਚਾਇਤੀ ਇਲੈਕਸ਼ਨ ਤੋਂ ਬਾਅਦ ਇੱਕ ਵਾਰ ਫਿਰ ਪੰਚਾਇਤੀ ਇਲੈਕਸ਼ਨਾਂ ਹੋਈਆਂ ਸੀਗੀਆਂ ਜਿਹੜੀਆਂ ਰਹਿ ਚੁੱਕੀਆਂ ਸੀਗੀਆਂ।
ਜੀ।
ਤੇ ਜੇ ਆਪਾਂ ਫਿਰ ਗੱਲ ਫਿਰ ਉਹੀ ਆ ਜਾਂਦੀ ਵੀ ਜੇ ਅਸੀਂ ਇੰਨੇ ਸੁਹਿਰਦ ਹੁੰਦੇ, ਅਸੀਂ ਉਹਨਾਂ ਦੇ ਨਾਲ ਕਿਉਂ ਨਹੀਂ ਕਰਾਤੀ? ਉਸ ਤੋਂ ਬਾਅਦ ਹੁਣੇ ਆਪਣਾ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਹੋਈ ਆ, ਅਸੀਂ ਉਹਦੇ ਨਾਲ ਕਿਉਂ ਨਹੀਂ ਕਰਾਤੀ? ਇਹ ਤਾਂ ਵੇਖੋ ਜੀ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈਗੀ। ਮੈਂ ਫੇਰ ਕਹਿੰਦਾ ਵੀ ਆਪਾਂ ਇਸ ਨੂੰ ਕੰਟਰੋਵਰਸ਼ੀਅਲ ਨਹੀਂ ਬਣਾਉਣਾ, ਪਰ ਇਹ ਜੋ ਵੀ ਹੈ, ਇਹ ਜਿਹੜਾ ਬੂਰ ਪਿਆ ਵਾ, ਇਹ ਪੰਜਾਬ ਹਰਿਆਣਾ ਹਾਈ ਕੋਰਟ ਤੇ ਜਿਹੜੀ ਪੀਐਲ ਪਾਈ ਸੀਗੀ ਉਹਦਾ ਰਿਜ਼ਲਟ ਹੈ।
ਜਿਹੜਾ ਕਲਾਨੌਰ ਦੇ ਵਿੱਚ ਜਿਵੇਂ ਜ਼ਮੀਨਾਂ ਕਾਫੀ ਜਾਣੀ ਕਿ ਮਿੱਟੀ ਹੋ ਗਈਆਂ ਸੀ।
ਹਾਂਜੀ ਹਾਂਜੀ।
ਠੀਕ ਹੈ ਜੀ, ਇਹ ਤੁਹਾਨੂੰ ਲੱਗਦਾ ਵੀ ਇਹਨੇ ਪੰਚਾਇਤਾਂ ਬਣਨਗੀਆਂ ਤੇ ਦੁਬਾਰਾ ਕੁਛ?
ਬਿਲਕੁਲ ਜੀ, ਵੇਖੋ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਹੈ ਨਾ, ਲੋਕਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਅਸੀਂ ਜਾਣਾ ਕਿੱਥੇ ਕੋਲ, ਕਿਉਂਕਿ ਸਾਡਾ ਸ਼ਹਿਰ ਲਵਾਰਿਸ ਹੋਇਆ ਪਿਆ। ਪੰਚ ਹੋਣ, ਸਰਪੰਚ ਹੋਣ, ਹਰ ਵਾਰਡ ਦਾ ਮੈਂਬਰ ਹੁੰਦਾ ਹੈ। ਫਿਰ ਮਤਲਬ ਕਿਸੇ ਦੇ ਕੋਈ ਪ੍ਰੋਬਲਮ ਪੈ ਜਾਂਦੀ, ਕਿਸੇ ਦੇ ਕੋਈ ਆਪਣਾ ਰਾਸ਼ਨ ਕਾਰਡ ਨੂੰ ਲੈ ਕੇ ਜਾਂ ਕੱਚੇ ਘਰਾਂ ਨੂੰ ਲੈ ਕੇ ਜਾਂ ਕੋਈ ਵੀ ਸਰਕਾਰੀ ਸੁਵਿਧਾਵਾਂ ਹੁੰਦੀਆਂ ਨੇ, ਬੰਦਿਆਂ ਨੂੰ ਘੱਟੋ ਘੱਟ ਪਤਾ ਤਾਂ ਹੋਏ ਯਾਰ ਮੇਰੀ ਵਾਰਡ ਦਾ ਇਹ ਮੈਂਬਰ ਹੈ, ਸਾਡਾ ਇਹ ਸਰਪੰਚ ਹੈ, ਅਸੀਂ ਆਪਣੀ ਮੰਗ ਲੈ ਕੇ ਉਹਦੇ ਕੋਲ ਜਾਣੀ ਹੈ। ਤੇ ਜਦੋਂ ਸਾਡੇ ਹੈ ਹੀ ਕੋਈ ਨਹੀਂ, ਸਾਡਾ ਖਸਮ ਹੀ ਕੋਈ ਨਹੀਂ, ਤੇ ਲੋਕਾਂ ਨੇ ਤੇ ਵੇਖੋ ਖੱਜਲ ਖੁਆਰ ਹੋਣਾ ਹੀ ਆ। ਤੇ ਅਫਸਰਸ਼ਾਹੀ ਦਾ ਤੇ ਤੁਹਾਨੂੰ ਪਤਾ ਹੀ ਆ, ਠੀਕ ਹੈ ਕਿ ਨਹੀਂ?
ਲੱਗਦਾ ਵੀ ਚੋਣਾਂ ਇਹ ਬੁਰੀਆਂ ਪਾਰਦਰਸ਼ੀ ਨਾਲ ਹੋਣਗੀਆਂ ਜੀ?
ਵੇਖੋ ਜੀ, ਇਹ ਮੈਂ ਖੁਦ ਅਪੀਲ ਕਰਦਾ ਵਾਂ ਵੀ ਕਲਾਨੌਰ ਦੇ ਲੋਕਾਂ ਨੂੰ ਜੇ ਹੁਣ ਪੰਚਾਇਤ ਇਲੈਕਸ਼ਨ ਹੋਣ ਜਾ ਰਹੀ ਹੈ ਨਾ, ਤੇ ਇਹ ਸਾਡੀ ਸਰਕਾਰ ਦਾ ਸਾਡਾ ਇਹ ਫਰਜ਼ ਬਣਦਾ ਵੀ ਕਲਾਨੌਰ ਦੇ ਲੋਕੀ ਜਿਹੜੇ 12-13 ਸਾਲ ਬਾਅਦ ਆਪਣੀ ਵੋਟ ਦਾ ਅਧਿਕਾਰ ਵਰਤਣ ਜਾ ਰਹੇ ਨੇ, ਉਹਨਾਂ ਨੂੰ ਆਪਣੀ ਮਨਪਸੰਦੀਦਾ ਪੰਚ ਸਰਪੰਚ ਚੁਣ ਲੈਣ ਦਈਏ, ਕਿਉਂਕਿ ਇੰਨੀ ਦੇਰ ਬਾਅਦ ਇਲੈਕਸ਼ਨ ਹੋ ਜਾ ਰਹੀ ਆ, ਠੀਕ ਹੈ ਜੀ, ਤੇ ਇਹ ਉਹਨਾਂ ਦਾ ਹੱਕ ਬਣਦਾ ਵਾ। ਅਸੀਂ ਜਿਹੜਾ ਉਹਨਾਂ ਨੂੰ ਹੱਕ ਲੈ ਕੇ ਦਿੱਤਾ ਵਾ, ਉਹਨਾਂ ਨੂੰ ਹੱਕ ਵਰਤਣ ਵੀ ਦਈਏ ਵੀ ਉਹ ਆਪਣੀ ਮਨਪਸੰਦ ਦਾ ਕੈਂਡੀਡੇਟ ਕੱਲ ਨੂੰ ਇਹ ਤਾਂ ਨਾ ਕਹਿਣਗੇ ਵੀ ਸਾਡੇ ਤੇ ਥੋਪ ਦਿੱਤੇ ਨੇ ਜੀ, ਤੁਸੀਂ ਲਿਆ ਕੇ ਗਲਤ ਬੰਦੇ ਥੋਪਤੇ ਨੇ। ਵੀ ਆਪਾਂ ਉਹ ਨਾ ਇਹਨਾਂ ਦਾ ਲਾਮਾ ਲਈਏ ਤੇ ਇਹਨਾਂ ਨੂੰ ਐ ਵਧੀਆ ਇਲੈਕਸ਼ਨ ਕਰਾ ਕੇ ਇਹਨਾਂ ਦੀ ਆਪਣੀ ਮਰਜ਼ੀ ਦਾ ਇਹਨਾਂ ਨੂੰ ਚੁਣਨ ਦਈਏ ਵੀ ਤਾਂ ਜੋ। ਵੇਖੋ ਜੀ, ਇਹ ਡੈਮੋਕ੍ਰੈਟਿਕ ਰਾਈਟ ਆ ਹਰ ਇੱਕ ਦਾ ਇਲੈਕਸ਼ਨ ਲੜਨ ਦਾ, ਉਹ ਕੋਈ ਖੋ ਨਹੀਂ ਸਕਦੇ, ਸਾਨੂੰ ਸਾਡਾ ਸੰਵਿਧਾਨ ਦਿੰਦਾ। ਜਿਹੜੀ ਗੱਲ ਆਉਂਦੀ ਆ ਆਪਣਾ ਕਾਗਜ਼ ਕੱਟਣ ਦੀ, ਜੇ ਕੋਈ ਇਦਾਂ ਦੀ ਹੁੰਦੀ ਆ ਫਿਰ ਤਾਂ ਮੈਂ ਉਸ ਚੀਜ਼ ਨੂੰ ਮਾੜਾ ਸਮਝਦਾ ਹੈ ਨਾ। ਫਿਰ ਬਾਕੀ ਮੈਂ ਜਿਹੜੇ ਚਾਹਵਾਨ ਨੇ ਸਰਪੰਚੀ ਲੜਨ ਦੇ, ਮੈਂ ਉਹਨਾਂ ਨੂੰ ਕਹਾਂਗੇ ਵੀ ਆਪਣੇ ਰਾਈਟ ਅਵੇਲ ਕਰਿਓ। ਜੇ ਅਸੀਂ ਹਾਈ ਕੋਰਟ ਤੋਂ ਜਾ ਕੇ ਤੁਹਾਨੂੰ ਆਪਣਾ ਲੜਨ ਦੀ ਆਪਣਾ ਪਰਮਿਸ਼ਨ ਦਵਾ ਸਕਦੇ ਆ, ਤਾਂ ਅਸੀਂ ਫਿਰ ਆਪਣੇ ਰਾਈਟ ਕਰਕੇ ਫਿਰ ਹਾਈ ਕੋਰਟ ਕਿਉਂ ਨਾ ਜਾਵਾਂਗੇ। ਦੂਜੀ ਗੱਲ ਇਹ ਹੈ ਵੀ ਮੈਂ ਨਾਲ ਇਹ ਅਪੀਲ ਕਰਦਾ ਵਾਂ ਵੀ ਤੁਸੀਂ ਆਪਣੇ ਨਾਲ ਉਦਣ ਮੀਡੀਆ ਲੈ ਕੇ ਜਾਇਓ, ਨਾਲ ਆਪਣਾ ਐਡਵੋਕੇਟ ਲੈ ਕੇ ਜਾਓ, ਐਡਵੋਕੇਟ ਨੂੰ ਕਹੋ ਵੀ ਆਹ ਫਾਈਲ ਉੱਥੇ ਸਾਡੀ ਸਬਮਿਟ ਕਰਾ, ਤੇ ਉਹਨਾਂ ਨੂੰ ਹੁਣੇ ਪੁੱਛ ਵੀ ਜੇ ਕੋਈ ਕਮੀ ਪੇਸ਼ੀ ਆਪਾਂ ਹੁਣੇ ਮੌਕੇ ਤੇ ਕਲੀਅਰ ਕਰਕੇ ਤੇ ਸਾਨੂੰ ਉਹਦੀ ਰਿਸਿਪਟ ਦਿੱਤੀ ਜਾਵੇ, ਫਿਰ ਕਿੱਦਾਂ ਹੋ ਜਾਊਗਾ ਨਾ। ਤੇ ਫਿਰ ਮੈਂ ਅਪੀਲ ਇਹੀ ਕਰਦਾ ਵਾਂ ਐਮਐਲਏ ਸਾਹਿਬ ਨੂੰ ਵੀ ਇਹ ਜਿਹੜਾ ਵੋਟ ਦਾ ਅਧਿਕਾਰ ਆ ਬੜੇ ਚਿਰ ਬਾਅਦ ਆਉਣ ਲੱਗਾ, ਤੇ ਨਾਲੇ ਉਹ ਸਾਡੀ ਪਾਰਟੀ ਵਾਸਤੇ ਵਧੀਆ ਵਾ। ਜੇ ਲੋਕ ਆਪਣੀ ਮਨਪਸੰਦ ਦਾ ਚੁਣਨਗੇ ਜਾਂ ਜਿਹੜੇ ਸਾਡੇ ਉਮੀਦਵਾਰ ਹੋਣਗੇ ਜਾਂ ਕੁਝ ਵੀ ਹੈ, ਜੇ ਉਹ ਉਹਨਾਂ ਤੇ ਮੋਹਰ ਲਾਉਂਦੇ ਤੇ ਇਹਦਾ ਮਤਲਬ ਕਿ ਜਿਹੜੀ, ਕਿਉਂਕਿ ਇਹਦੇ 'ਚ ਕੋਈ ਦੋ ਰਾਏ ਨਹੀਂ ਹੈਗੀ ਵੀ ਆਮ ਆਦਮੀ ਗਰਾਊਂਡ ਤੇ ਸਰਕਾਰ ਤਾਂ ਵਧੀਆ ਕੰਮ ਕਰ ਰਹੀ ਹੈ ਜੀ, ਇਹਦੇ 'ਚ ਕੋਈ ਦੋ ਰਾਏ ਨਹੀਂ। ਬਿਜਲੀ ਦਾ ਬਿੱਲ ਹੈ, ਲੇਡੀਜ਼ ਦਾ ਕਿਰਾਇਆ ਮਾਫ ਹੈ, ਅਗਾਂਹ ਹੁਣ ਥੋੜੀ ਦੇਰ 'ਚ ਇਹਨਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਵੀ ਮਿਲ ਜਾਣਾ ਹੈ। ਮਤਲਬ ਹੋਰ ਵੀ ਬੜੀਆਂ ਰਾਹਤਾਂ ਨੇ ਵੀ ਜੇ ਅਸੀਂ ਆਹ ਤਾਂ ਦੋ ਤਿੰਨ ਮੋਟੇ ਮੋਟੇ ਤੁਹਾਨੂੰ ਦੱਸੀਆਂ, ਇਸ ਤੋਂ ਇਲਾਵਾ ਵੀ ਬੜੀਆਂ ਨੇ। ਤੇ ਆਪਾਂ ਉਸ ਚੀਜ਼ ਨੂੰ ਲੋਕਾਂ ਦੀ ਕਚਹਿਰੀ 'ਚ ਜਾਈਏ, ਮੰਨ ਲਓ ਜੇ ਲੋਕ ਨਿਰਾਸ਼ ਨੇ ਸਾਡੇ ਤੋਂ ਤੇ ਸਾਨੂੰ ਉਹ ਤੋਂ ਲੈਸਨ ਮਿਲੂਗਾ, ਯਾਰ ਅਸੀਂ ਸਾਡੀ ਕਮੀ ਪੇਸ਼ੀ ਕਿੱਥੇ ਰਹਿ ਗਈ ਤੇ ਅਸੀਂ ਉਹਨੂੰ ਦਰੁਸਤ ਕਰੀਏ। ਵੇਖੋ ਜੀ, ਫਿਲਹਾਲ ਆਪਣਾ ਅਜੇ ਕੋਈ ਉਹ ਨਹੀਂ ਹੈਗਾ, ਇਹ ਮੇਰੇ ਇਕੱਲੇ ਚਾਹੁਣ ਦੇ ਨਾਲ ਕੁਝ ਨਹੀਂ ਹੁੰਦਾ। ਮੇਰਾ ਪਰਿਵਾਰ ਆ, ਮੇਰੇ ਫਾਦਰ ਸਾਹਿਬ ਨੇ, ਮੇਰੇ ਮਦਰ ਨੇ, ਮੇਰਾ ਵੱਡਾ ਭਰਾ ਵਾ। ਇਹ ਪਹਿਲਾਂ ਪਰਿਵਾਰ 'ਚ ਬਹਿ ਕੇ ਸਲਾਹ ਕੀਤੀ ਜਾਏਗੀ ਵੀ ਉਹ ਜੇ ਅਲਾਓ ਕਰਨਗੇ ਫਿਰ ਲੋਕਾਂ ਦੀ ਕਚਹਿਰੀ 'ਚ ਜਾਵਾਂਗੇ ਵੀ ਹਾਂਜੀ ਵੀ ਵਾਕਈ ਜੇ ਅਸੀਂ ਇਸ ਕੰਮ ਲਈ ਤੁਰਦੇ ਹਾਂ ਤੇ ਕੀ ਗੱਲ ਲੋਕ ਸਾਡਾ ਸਾਥ ਦੇਣਗੇ। ਜੇ ਲੋਕੀ ਹਾਂ ਹੁੰਗਾਰਾ ਭਰਨਗੇ ਤੇ ਫਿਰ ਆਵਾਂਗੇ ਲੋਕਾਂ ਦੀ ਕਚਹਿਰੀ ਦੇ ਵਿੱਚ, ਅਦਰਵਾਈਜ਼ ਕੋਈ ਗੱਲ ਨਹੀਂ, ਜਿਹੜਾ ਮਰਜ਼ੀ ਹੈ, ਆਪਾਂ ਨੂੰ ਉੱਥੇ ਕੋਈ ਉਹ ਨਹੀਂ ਹੈਗਾ। ਲੋਕਾਂ ਨੂੰ ਵੇਖੋ ਜੀ, ਮੈਸੇਜ ਇਹ ਹੈ ਵੀ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਵੋਟਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਵੋਟਾਂ ਪਹਿਲਾਂ ਵੀ ਪੈਂਦੀਆਂ ਸੀਗੀਆਂ, ਹੁਣ ਵੀ ਪੈਣੀਆਂ ਤੇ ਗਾਂਹ ਵੀ ਪੈਣੀਆਂ ਨੇ। ਆਪਣੀ ਭਾਈਚਾਰਕ ਸਾਂਝ ਨਾ ਤੋੜਨ, ਕਿਸੇ ਨਾਲ ਕੋਈ ਗਲਤ ਗੱਲ ਨਾ ਕਰਨ, ਕੋਈ ਲੜਾਈ ਵਾਲਾ ਮਾਹੌਲ ਨਾ ਬਣਾਉਣ, ਐ ਵਧੀਆ এনवायरमेंਟ ਦੇ ਵਿੱਚ ਵੋਟਾਂ ਪਾਉਣ ਤੇ ਲੜਾਈ ਤੋਂ ਗੁਰੇਜ਼ ਕਰਨ। ਤੇ ਬਾਕੀ ਇਹ ਹੈ ਵੀ ਮੈਂ ਫਿਰ ਸੁਨੇਹਾ ਦੇਵਾਂਗਾ, ਭਾਵੇਂ ਅਸੀਂ ਆਮ ਆਦਮੀ ਪਾਰਟੀ ਤੋਂ ਬਿਲੋਂਗ ਕਰਦੇ ਹਾਂ, ਪਾਰਟੀ ਬਾਜੀ ਤੋਂ ਉੱਠ ਕੇ ਪਿੰਡ ਦੇ ਵਿਕਾਸ ਦੇ ਲਈ ਉਹ ਬੰਦੇ ਚੁਣਿਓ ਜਿਹੜੇ ਵਾਕਈ ਸੁਹਿਰਦ ਹੋਣ। ਜਿਹੜੇ ਵੇਖੋ ਵੀ ਜਿੰਨਾ ਪਿੰਡਾਂ ਦੇ ਵਿੱਚ ਪਾਰਟੀਬਾਜੀ ਹੈਗੀ ਆ ਨਾ, ਅਸੀਂ ਤੇ ਨਹੀਂ ਜੀ ਉਹਨਾਂ ਪਿੰਡਾਂ ਦੇ ਵਿੱਚ ਵਿਕਾਸ ਵੇਖਿਆ। ਜਿਹੜੇ ਪਿੰਡਾਂ ਦੇ ਵਿੱਚ ਪਾਰਟੀਬਾਜੀ ਵੜ ਜਾਂਦੀ ਆ, ਉੱਥੇ ਵਿਕਾਸ ਨਹੀਂ ਜੇ ਹੁੰਦੀਆਂ, ਪਰਚੇ ਹੁੰਦੇ ਜੇ, ਲੜਾਈਆਂ ਹੁੰਦੀਆਂ ਜੇ। ਇਸ ਚੀਜ਼ ਤੋਂ ਗੁਰੇਜ਼ ਕਰਿਓ। ਇਹ ਚੀਜ਼ ਦੀ ਆਪਾਂ ਸਿਫਤ ਵੀ ਕਰਦੇ ਹਾਂ ਵੀ ਜਿਹੜਾ ਸਾਡਾ ਕਲਾਨੌਰ ਹੈ ਇਸ ਪੱਖੋਂ ਸਿਆਣਾ ਵਾ, ਕਿਉਂਕਿ ਪਿੱਛੇ ਵੀ ਇਲੈਕਸ਼ਨਾਂ ਹੁੰਦੀਆਂ ਰਹੀਆਂ, ਕੋਈ ਕੋਈ ਹਲਕੀ ਨੋਕ ਝੋਕ ਹੁੰਦੀ ਹੋਊਗੀ, ਪਰ ਇਦਾਂ ਕੋਈ ਲੜਾਈਆਂ ਉਹ ਚੀਜ਼ਾਂ ਨਹੀਂ ਹੋਈਆਂ। ਤੇ ਫਿਰ ਵੀ ਮੇਰੀ ਰਿਕੁਐਸਟ ਹੈ ਇੱਕ ਵਾਰੀ ਫਿਰ ਸਾਰੇ ਕਲਾਨੌਰ ਦੇ ਨਿਵਾਸੀਆਂ ਨੂੰ ਵੀ ਬਿਲਕੁਲ ਅਮਨ ਅਮਾਨ ਨਾਲ ਆਪਾਂ ਵੋਟਾਂ ਕਰਨੀਆਂ, ਜਿਹੜਾ ਆਪਣਾ ਰਾਈਟ ਟੂ ਵੋਟ ਹੈ ਉਹਨੂੰ ਅਸੀਂ ਆਪਣਾ ਅਵੇਲ ਕਰਨਾ ਤੇ ਵਧੀਆ ਤਰੀਕੇ ਨਾਲ ਇੱਕ ਵਧੀਆ ਸਿਟੀਜ਼ਨ ਹੋਣ ਦਾ ਸਬੂਤ ਦੇਣਾ ਵੀ।